ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਮੂੰਗੀ ਦੀ ਦਾਲ ਦਾ ਹਲਵਾ। ਬਿਲਕੁਲ ਸਹੀ ਤਰੀਕੇ ਦੇ ਨਾਲ, ਪਰਫੈਕਟ ਨਾਪ ਦੇ ਨਾਲ ਮੈਂ ਇਹ ਹਲਵਾ ਤੁਹਾਨੂੰ ਬਣਾਉਣਾ ਸਿਖਾਵਾਂਗੀ ਤੇ ਚਲੋ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੂੰਗੀ ਦੀ ਦਾਲ ਦਾ ਹਲਵਾ ਬਣਾਉਣ ਵਾਸਤੇ ਇੱਥੇ ਮੈਂ ਧੋਤੀ ਮੂੰਗੀ ਦੀ ਦਾਲ ਜਿਹੜੀ ਹੈਗੀ ਹੈ ਇੱਕ ਕਟੋਰੀ ਲੈ ਲਿੱਤੀ ਸੀ। ਮੈਂ ਇਸ ਕਟੋਰੀ ਦੇ ਹਿਸਾਬ ਨਾਲ ਦਾਲ ਲਈ ਸੀਗੀ ਤੇ ਉਸ ਨੂੰ ਚੰਗੀ ਤਰ੍ਹਾਂ ਧੋ ਕੇ ਫਿਰ ਮੈਂ ਉਸ ਨੂੰ 2-3 ਘੰਟੇ ਲਈ, ਮੈਂ ਤਕਰੀਬਨ ਕਿ 3 ਘੰਟੇ ਲਈ ਹੀ ਇਸ ਨੂੰ ਭਿਗੋ ਕੇ ਰੱਖ ਦਿੱਤਾ ਸੀ। ਤੇ ਦਾਲ ਦੇਖੋ ਜਿਹੜੀ ਹੈਗੀ ਏ ਕਾਫੀ ਜ਼ਿਆਦਾ ਫੁੱਲ ਚੁੱਕੀ ਹੋਈ ਹੈ। ਤੇ ਇਸੇ ਕਟੋਰੀ ਦੇ ਹਿਸਾਬ ਨਾਲ ਹੀ ਇੱਥੇ ਮੈਂ ਪੌਣੀ ਕਟੋਰੀ ਜਿਹੜੀ ਹੈਗੀ ਹੈ ਦੇਸੀ ਘਿਓ ਦੀ ਲੈ ਲਿੱਤੀ ਹੈ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਜਿਹੜੀ ਦਾਲ ਹੈ ਇਹਦਾ ਪਾਣੀ ਨਿਕਾਲ ਕੇ ਤੇ ਦਾਲ ਨੂੰ ਮਿਕਸੀ ਦੇ ਵਿੱਚ ਪੀਸ ਲਾਂਗੇ। ਦਾਲ ਜਿਹੜੀ ਹੈਗੀ ਹੈ ਮਿਕਸੀ ਦੇ ਵਿੱਚ ਮੈਂ ਪੀਸ ਲਿੱਤੀ ਹੈ। ਇਹ ਦੇਖੋ, ਇਸ ਤਰੀਕੇ ਦੇ ਨਾਲ ਇਹ ਮਿਕਸੀ ਦੇ ਵਿੱਚ ਬੜੇ ਹੀ ਵਧੀਆ ਤਰੀਕੇ ਨਾਲ ਪੀਸੀ ਗਈ ਹੈ। ਇਹ ਜਿਹੜਾ ਹਲਵਾ ਹੈਗਾ ਦੇਸੀ ਘਿਓ ਦੇ ਵਿੱਚ ਹੀ ਵਧੀਆ ਬਣਦਾ ਹੈ। ਤੇ ਹੁਣ ਮੈਂ ਕੜਾਈ ਦੇ ਵਿੱਚ ਦੇਖੋ ਪੌਣੀ ਕਟੋਰੀ ਇੱਥੇ ਦੇਸੀ ਘਿਓ ਦੀ ਪਾ ਦਿੱਤੀ ਹੈ। ਗੈਸ ਦੀ ਫਲੇਮ ਨੂੰ ਹਜੇ ਇੱਥੇ ਮੈਂ ਔਨ ਨਹੀਂ ਕੀਤਾ। ਇਸ ਦੇ ਵਿੱਚ ਪਹਿਲਾਂ ਆਪਾਂ 2 ਚਮਚ ਬੇਸਨ ਦੇ ਪਾ ਲੈਣੇ ਨੇ ਤੇ ਨਾਲ ਹੀ ਇਸ ਦੇ ਹੁਣ ਪਾ ਲਵਾਂਗੇ 2 ਚਮਚ ਸੂਜੀ। ਗੈਸ ਦੀ ਫਲੇਮ ਹੁਣ ਇੱਥੇ ਮੈਂ ਔਨ ਕਰ ਦਿੱਤੀ ਹੈ ਤੇ ਮੀਡੀਅਮ ਫਲੇਮ ਦੇ ਉੱਪਰ ਆਪਾਂ ਪਹਿਲਾਂ ਜਿਹੜੀ ਬੇਸਨ ਤੇ ਸੂਜੀ ਹੈਗੀ ਏ ਇਹਨੂੰ ਤਕਰੀਬਨ 1 ਮਿੰਟ ਲਈ ਭੁੰਨ ਲੈਣਾ ਹੈ। ਇਹਨੂੰ ਬਹੁਤ ਜ਼ਿਆਦਾ ਦੇਰ ਲਈ ਆਪਾਂ ਨਹੀਂ ਭੁੰਨਣਾ, ਕਿਉਂਕਿ ਫਿਰ ਬਾਕੀ ਦਾ ਇਹਨੂੰ ਆਪਾਂ ਜਿਹੜੀ ਦਾਲ ਪੀਸ ਕੇ ਰੱਖੀ ਹੋਈ ਹੈ ਉਹਦੇ ਨਾਲ ਭੁੰਨਾਂਗੇ। ਫਲੇਮ ਮੈਂ ਇੱਥੇ ਹਲੇ ਮੀਡੀਅਮ ਹੀ ਰੱਖੀ ਹੋਈ ਹੈ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਸਿਰਫ 1 ਮਿੰਟ ਹੀ ਭੁੰਨਣਾ, ਇਹਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਭੁੰਨਣਾ। ਹੁਣ ਇਸ ਦੇ ਵਿੱਚ ਪਾ ਦਾਂਗੇ ਜਿਹੜੀ ਧੋਤੀ ਮੂੰਗੀ ਦੀ ਦਾਲ ਪੀਸ ਕੇ ਰੱਖੀ ਹੋਈ ਹੈ, ਇਹ ਸਾਰੀ ਪਾ ਦੇਣੀ ਹੈ। ਦਾਲ ਜਿਹੜੀ ਹੈਗੀ ਸਾਰੀ ਮੈਂ ਪਾ ਦਿੱਤੀ ਇੱਥੇ ਤੇ ਫਲੇਮ ਨੂੰ ਹਲੇ ਬਿਲਕੁਲ ਵੀ ਆਪਾਂ ਲੋ ਜਾਂ ਹਾਈ ਨਹੀਂ ਕਰਨਾ, ਮੀਡੀਅਮ ਹੀ ਰੱਖਣਾ ਹੈ। ਤੇ ਹੁਣ ਮੀਡੀਅਮ ਫਲੇਮ ਤੇ ਹੀ ਆਪਾਂ ਇਸ ਨੂੰ ਭੁੰਨਦੇ ਜਾਵਾਂਗੇ। ਇਸ ਨੂੰ ਲਗਾਤਾਰ ਭੁੰਨਣਾ ਹੈ। ਇਹੀ ਇਸ ਹਲਵੇ ਦੀ ਖਾਸ ਟਿਪਸ ਹੈ ਕਿ ਇਸ ਨੂੰ ਬਿਲਕੁਲ ਵੀ ਨਹੀਂ ਛੱਡਣਾ, ਆਪਾਂ ਲਗਾਤਾਰ ਭੁੰਨਣਾ ਹੈ, ਕਿਉਂਕਿ ਸ਼ੁਰੂ ਦੇ ਵਿੱਚ ਇਹ ਕੜਾਈ ਦੇ ਨਾਲ ਚਿਪਕਣਾ ਸ਼ੁਰੂ ਹੋ ਜਾਂਦਾ ਹੈ, ਇਸ ਲਈ ਲਗਾਤਾਰ ਇਸ ਨੂੰ ਭੁੰਨਦੇ ਜਾਵਾਂਗੇ। ਤੇ ਦੇਖੋ ਜਿਹੜੀ ਦਾਲ ਹੈਗੀ ਉਹਨੇ ਸਾਰਾ ਘਿਓ ਐਬਜ਼ੌਰਬ ਕਰ ਲਿਆ, ਬੜੀ ਹੀ ਜਲਦੀ ਦਾਲ ਨੇ ਸਾਰਾ ਘਿਓ ਐਬਜ਼ੌਰਬ ਕਰ ਲਿਆ। ਤੇ ਹੁਣ ਇੱਥੇ ਆਪਾਂ ਫਲੇਮ ਜਿਹੜੀ ਹੈਗੀ ਲੋ ਕਰ ਦੇਣੀ ਹੈ ਤੇ ਲੋ ਫਲੇਮ ਦੇ ਉੱਪਰ ਆਪਾਂ ਇਸ ਨੂੰ ਲਗਾਤਾਰ ਭੁੰਨੀ ਜਾਣਾ ਹੈ।
ਤੁਹਾਨੂੰ ਦਾਲ ਹਲੇ ਬਹੁਤ ਡਰਾਈ ਲੱਗ ਰਹੀ ਹੋਏਗੀ ਤੇ ਦੇਖੋ ਹਜੇ ਸਟਾਰਟਿੰਗ ਦੇ ਵਿੱਚ ਕੜਾਈ ਦੇ ਨਾਲ ਚਿਪਕ ਵੀ ਰਹੀ ਏ, ਪਰ ਜਿਵੇਂ ਜਿਵੇਂ ਆਪਾਂ ਇਹਨੂੰ ਭੁੰਨੀ ਜਾਵਾਂਗੇ ਤੇ ਜਿਹੜੀ ਇਹ ਦਾਲ ਹੈਗੀ ਹੈ ਘਿਓ ਛੱਡਣਾ ਸ਼ੁਰੂ ਕਰ ਦੇਗੀ। ਬਿਲਕੁਲ ਵੀ ਇਸ ਨੂੰ ਹਿਲਾਉਣਾ ਛੱਡਣਾ ਨਹੀਂ, ਇਸ ਨੂੰ ਇਸੇ ਤਰ੍ਹਾਂ ਭੁੰਨੀ ਜਾਣਾ ਆਪਾਂ ਲਗਾਤਾਰ ਲੋ ਫਲੇਮ ਦੇ ਉੱਪਰ। ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਇੱਕ ਸਾਈਡ ਤੇ ਆਪਾਂ ਦਾਲ ਨੂੰ ਭੁੰਨ ਰਹੇ ਹਾਂ ਤੇ ਦੂਜੀ ਸਾਈਡ ਤੇ ਆਪਾਂ ਚਾਸ਼ਨੀ ਤਿਆਰ ਕਰ ਲੈਂਦੇ ਹਾਂ। ਤੇ ਮਿੱਠੇ ਦੇ ਵਾਸਤੇ ਇੱਥੇ ਮੈਂ ਪੌਣੀ ਕਟੋਰੀ ਖੰਡ ਦੀ ਲਈ ਹੈ। ਮੈਂ ਉਹੀ ਕਟੋਰੀ ਲਈ ਹੈ ਜਿਸ ਕਟੋਰੀ ਦੇ ਨਾਲ ਮੈਂ ਦਾਲ ਲਈ ਸੀ। ਤੁਸੀਂ ਜੇ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਜਿਹੜੀ ਚੀਨੀ ਦੀ ਮਾਤਰਾ ਵਧਾ ਵੀ ਸਕਦੇ ਹੋ। ਇਸੇ ਕਟੋਰੀ ਦੇ ਹਿਸਾਬ ਨਾਲ ਆਪਾਂ ਇੱਥੇ ਜਿਹੜੀਆਂ 1.5 ਕਟੋਰੀ ਹੈ ਪਾਣੀ ਦੀ ਲੈ ਲੈਣੀ ਹੈ। ਤੇ ਨਾਲ ਹੀ ਇੱਥੇ ਫਲੇਵਰ ਦੇ ਵਾਸਤੇ ਮੈਂ ਦੋ ਛੋਟੀਆਂ ਇਲਾਇਚੀਆਂ ਦਰਦਰੀਆਂ ਕੁੱਟੀਆਂ ਹੋਈਆਂ ਪਾ ਰਹੀ ਹਾਂ। ਕਲਰ ਦੇ ਵਾਸਤੇ ਇੱਥੇ ਮੈਂ ਥੋੜਾ ਜਿਹਾ ਯੈਲੋ ਫੂਡ ਕਲਰ ਪਾ ਰਹੀ ਹਾਂ। ਤੁਸੀਂ ਚਾਹੋ ਤਾਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ, ਪਰ ਇਹਦੇ ਨਾਲ ਰੰਗਤ ਬਹੁਤ ਵਧੀਆ ਆਉਂਦੀ ਹੈ। ਆਪਾਂ ਕੋਈ ਬਹੁਤ ਜ਼ਿਆਦਾ ਫੂਡ ਕਲਰ ਨਹੀਂ ਪਾਇਆ, ਥੋੜਾ ਜਿਹਾ ਹੀ ਪਾਇਆ। ਤੇ ਹੁਣ ਮੀਡੀਅਮ ਟੂ ਹਾਈ ਫਲੇਮ ਦੇ ਉੱਪਰ ਆਪਾਂ ਖੰਡ ਨੂੰ ਮੈਲਟ ਹੋਣ ਦਵਾਂਗੇ। ਇਹਦੀ ਕੋਈ ਆਪਾਂ ਚਿਪਚਿਪੀ ਚਾਸ਼ਨੀ ਨਹੀਂ ਬਣਾਉਣੀ, ਨਾ ਹੀ ਆਪਾਂ ਕੋਈ ਇੱਕ ਤਾਰ ਦੋ ਤਾਰ ਦੀ ਚਾਸ਼ਨੀ ਬਣਾਉਣੀ ਹੈ। ਸਿਰਫ ਆਪਾਂ ਖੰਡ ਨੂੰ ਮੈਲਟ ਹੀ ਕਰਨਾ ਹੈ। ਖੰਡ ਮੈਲਟ ਹੋਣ ਤੱਕ ਆਪਾਂ ਇਸ ਨੂੰ ਇਸੇ ਤਰ੍ਹਾਂ ਹੀ ਪਕਾਵਾਂਗੇ। ਇੱਕ ਸਾਈਡ ਤੇ ਜਿਹੜੀ ਆਪਾਂ ਦਾਲ ਭੁੰਨ ਰਹੇ ਹਾਂ, ਦੇਖੋ ਇਹ ਹੋਰ ਜ਼ਿਆਦਾ ਡਰਾਈ ਹੋ ਗਈ ਅੱਗੇ ਨਾਲੋਂ। ਬਸ ਥੋੜੀ ਜਿਹੀ ਭੁੰਨਣ ਦੇ ਵਿੱਚ ਹੀ ਇਸ ਦੇ ਵਿੱਚ ਮਿਹਨਤ ਲੱਗਦੀ ਹੈ, ਬਾਕੀ ਇਹ ਬਿਲਕੁਲ ਇਸ ਤਰ੍ਹਾਂ ਤਿਆਰ ਹੁੰਦਾ ਜਿਵੇਂ ਵਿਆਹਾਂ ਸ਼ਾਦੀਆਂ ਦੇ ਵਿੱਚ ਬਣਦਾ ਹੈ ਨਾ, ਬਲਕਿ ਉਸ ਤੋਂ ਵੀ ਜ਼ਿਆਦਾ ਹੀ ਇਹ ਸਵਾਦ ਘਰ ਦੇ ਵਿੱਚ ਹੀ ਬਣ ਜਾਂਦਾ ਹੈ। ਬਸ ਇਸ ਨੂੰ ਲਗਾਤਾਰ ਭੁੰਨੀ ਜਾਵਾਂਗੇ। ਖੰਡ ਚੰਗੀ ਤਰ੍ਹਾਂ ਮੈਲਟ ਹੋ ਗਈ ਹੋਈ ਹੈ ਤੇ ਇੱਥੇ ਮੈਂ ਗੈਸ ਦੀ ਫਲੇਮ ਜਿਹੜੀ ਹੈਗੀ ਹੈ ਬੰਦ ਕਰ ਦਿੱਤੀ ਹੈ। ਦਾਲ ਦੇਖੋ ਪਹਿਲਾਂ ਕਿੰਨੀ ਜ਼ਿਆਦਾ ਡਰਾਈ ਲੱਗ ਰਹੀ ਸੀਗੀ, ਹੁਣ ਥੋੜੀ ਥੋੜੀ ਜਿਹੀ ਇਹ ਓਇਲੀ ਹੋਣੀ ਸ਼ੁਰੂ ਹੋ ਗਈ ਹੈ। ਇਹਨੂੰ ਹਜੇ ਹੋਰ ਪਕਾਵਾਂਗੇ। ਇਹਦਾ ਹਲਕਾ ਜਿਹਾ ਜਦੋਂ ਕਲਰ ਚੇਂਜ ਹੋ ਜਾਏਗਾ ਉਦੋਂ ਤੱਕ ਇਸ ਨੂੰ ਪਕਾਉਂਦੇ ਜਾਣਾ ਹੈ।
ਦਾਲ ਦਾ ਕਲਰ ਜਿਹੜਾ ਹੈਗਾ ਅੱਗੇ ਨਾਲੋਂ ਕਾਫੀ ਚੇਂਜ ਹੋ ਗਿਆ ਤੇ ਦੇਖੋ ਤੁਸੀਂ, ਦਾਲ ਨੇ ਹਲਕਾ ਹਲਕਾ ਜਿਹਾ ਘਿਓ ਵੀ ਛੱਡਣਾ ਸ਼ੁਰੂ ਕਰ ਦਿੱਤਾ ਹੈ। ਆਪਾਂ ਸ਼ੁਰੂ ਦੇ ਵਿੱਚ ਹੀ ਤੇ ਜਿਹੜਾ ਇਹ ਹੈਗਾ ਵੈ ਘਿਓ ਹੈਗਾ ਵੈ, ਆਪਾਂ ਬਹੁਤ ਜ਼ਿਆਦਾ ਪਾਇਆ ਨਹੀਂ ਸੀ। ਕਈ ਕੀ ਕਰਦੇ ਨੇ, ਇੱਕ ਕੌਲੀ, ਡੇਢ ਕੌਲੀ ਭਰ ਭਰ ਕੇ ਘਿਓ ਪਾ ਦਿੰਦੇ ਨੇ ਤੇ ਬਾਅਦ ਵਿੱਚੋਂ ਜਦੋਂ ਇਹ ਹਲਵਾ ਬਣ ਜਾਂਦਾ ਤਾਂ ਉਸ ਘਿਓ ਨੂੰ ਨਿਕਾਲ ਦਿੰਦੇ ਨੇ। ਤੇ ਆਪਾਂ ਪਹਿਲਾਂ ਹੀ ਜਿਹੜਾ ਘਿਓ ਹੈਗਾ ਬਿਲਕੁਲ ਸਹੀ ਮਾਤਰਾ ਦੇ ਵਿੱਚ ਪਾਇਆ ਸੀ। ਹੁਣ ਇਸ ਦੇ ਵਿੱਚ ਚਾਸ਼ਨੀ ਪਾ ਦਾਂਗੇ ਤੇ ਇਸ ਨੂੰ ਲਗਾਤਾਰ ਹਿਲਾਵਾਂਗੇ। ਫਲੇਮ ਆਪਾਂ ਇੱਥੇ ਮੀਡੀਅਮ ਰੱਖੀ ਹੋਈ ਹੈ। ਬਹੁਤ ਹੀ ਘੱਟ ਟਾਈਮ ਲੱਗਣਾ ਹੈ, ਜਿਹੜੀ ਇਹ ਚਾਸ਼ਨੀ ਹੈਗੀ ਹੈ ਦਾਲ ਨੇ ਸਾਰੀ ਹੀ ਐਬਜ਼ੌਰਬ ਕਰ ਲੈਣੀ ਹੈ। ਤੇ ਆਪਾਂ ਇਸ ਨੂੰ ਹਿਲਾਉਂਦੇ ਹਿਲਾਉਂਦੇ ਨਾਲ ਹੀ ਇਸ ਦੇ ਵਿੱਚ ਪਾਵਾਂਗੇ ਥੋੜੇ ਜਿਹੇ ਡਰਾਈ ਫਰੂਟ। ਮੈਂ ਇੱਥੇ ਬਦਾਮ ਤੇ ਕਾਜੂ ਪਾ ਰਹੀ ਹਾਂ ਤੇ ਚੰਗੀ ਤਰ੍ਹਾਂ ਇਸ ਨੂੰ ਹਿਲਾ ਲੈਣਾ। ਹਲਵੇ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆ ਰਹੀ ਹੈ। ਇਹ ਹਲਵਾ ਹਮੇਸ਼ਾ ਦੇਸੀ ਘਿਓ ਦੇ ਵਿੱਚ ਹੀ ਬਣਦਾ ਹੈ। ਜੇ ਤੁਸੀਂ ਰਿਫਾਈਨ ਜਾਂ ਸਰੋਂ ਦੇ ਤੇਲ ਦੇ ਵਿੱਚ ਇਹ ਹਲਵਾ ਬਣਾਓਗੇ ਤਾਂ ਫਿਰ ਇਹ ਬਿਲਕੁਲ ਵੀ ਵਧੀਆ ਨਹੀਂ ਬਣੇਗਾ। ਦੇਖੋ, ਜਿੰਨੀ ਵੀ ਚਾਸ਼ਨੀ ਹੈ ਸਾਰੀ ਹਲਵੇ ਨੇ ਐਬਜ਼ੌਰਬ ਕਰ ਲਈ ਹੈ। ਗੈਸ ਦੀ ਫਲੇਮ ਹੁਣ ਇੱਥੇ ਮੈਂ ਬੰਦ ਕਰ ਦਿੱਤੀ ਹੈ ਤੇ ਹੁਣ ਇਸ ਦਾ ਟੇਸਟ ਹੋਰ ਜ਼ਿਆਦਾ ਵਧਾਉਣ ਦੇ ਵਾਸਤੇ ਇਸ ਦੇ ਵਿੱਚ ਪਾਵਾਂਗੇ ਖੋਇਆ। ਇਹ ਆਪਸ਼ਨਲ ਹੈ, ਪਰ ਖੋਇਆ ਪਾਉਣ ਦੇ ਨਾਲ ਜਿਹੜਾ ਫਲੇਵਰ ਹੈਗਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇੱਥੇ ਮੈਂ 100 ਗ੍ਰਾਮ ਖੋਇਆ ਲਿਆ। ਇਹ ਖੋਇਆ ਮੈਂ ਘਰ ਦਾ ਹੀ ਕੱਢਿਆ ਹੋਇਆ ਲਿਆ। ਇਹ ਪਾਓਗੇ ਤਾਂ ਇਸ ਤਰ੍ਹਾਂ ਲੱਗੇਗਾ ਬਿਲਕੁਲ ਜਿਵੇਂ ਵਿਆਹਾਂ ਸ਼ਾਦੀਆਂ ਦੇ ਵਿੱਚ ਆਪਾਂ ਮੂੰਗੀ ਦੀ ਦਾਲ ਦਾ ਹਲਵਾ ਖਾਂਦੇ ਆ, ਉਸੇ ਤਰੀਕੇ ਦਾ ਹੀ ਇਹ ਲੱਗੇਗਾ। ਦੇਖੋ ਕਿੰਨਾ ਵਧੀਆ ਫਸਟ ਕਲਾਸ ਮੂੰਗੀ ਦੀ ਦਾਲ ਦਾ ਹਲਵਾ ਜਿਹੜਾ ਹੈਗਾ ਬਣ ਕੇ ਤਿਆਰ ਹੋ ਗਿਆ ਹੋਇਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀ ਇਹ ਬਹੁਤ ਹੀ ਜ਼ਿਆਦਾ ਵਧੀਆ ਲੱਗੇਗਾ। ਹਲਵਾ ਦੇਖੋ ਕਿੰਨਾ ਹੀ ਜ਼ਿਆਦਾ ਵਧੀਆ ਲੱਗ ਰਿਹਾ। ਹੁਣ ਚਾਹੋ ਤਾਂ ਇਸ ਸਟੇਜ ਦੇ ਉੱਪਰ ਤੁਸੀਂ ਇੱਕ ਚਮਚ ਘਿਓ ਦਾ ਹੋਰ ਪਾ ਸਕਦੇ ਹੋ ਵਧੀਆ ਸ਼ਾਈਨ ਦੇ ਵਾਸਤੇ, ਤੇ ਮੈਂ ਵੀ ਇਸ ਦੇ ਉੱਪਰ ਇੱਕ ਚਮਚ ਘਿਓ ਦਾ ਹੋਰ ਪਾਵਾਂਗੀ। ਬਸ ਇਹੀ ਗੱਲ ਯਾਦ ਰੱਖਣੀ ਹੈ ਕਿ ਬਹੁਤ ਡੇਢ ਦੋ ਕੌਲੀਆਂ ਆਪਾਂ ਭਰ ਭਰ ਕੇ ਘਿਓ ਦੀਆਂ ਨਹੀਂ ਪਾਣੀਆਂ ਸ਼ੁਰੂ ਦੇ ਵਿੱਚ। ਜਿੰਨੀ ਕੁਆਂਟੀਟੀ ਮੈਂ ਦੱਸੀ ਹੈ ਉਸੇ ਹਿਸਾਬ ਦੇ ਨਾਲ ਹੀ ਤੁਸੀਂ ਘਿਓ ਪਾਣਾ ਹੈ। ਤੇ ਦੇਖੋ ਬਹੁਤ ਵਧੀਆ ਜਿਹੜਾ ਹਲਵਾ ਹੈਗਾ ਇਹ ਬਣ ਚੁੱਕਾ ਹੋਇਆ ਤੇ ਹਲਵਾ ਹੁਣ ਸਰਵ ਹੋਣ ਲਈ ਰੈਡੀ ਹੈ। ਸਰਵ ਕਰਨ ਤੋਂ ਪਹਿਲਾਂ ਆਪਾਂ 4-5 ਮਿੰਟ ਲਈ ਇਸ ਨੂੰ ਢੱਕ ਕੇ ਰੱਖ ਦਾਂਗੇ।
5 ਮਿੰਟ ਬਾਅਦ ਜਿਹੜਾ ਹਲਵਾ ਹੈਗਾ, ਮੈਂ ਸਰਵ ਹੋਣ ਲਈ ਰੱਖ ਦਿੱਤਾ ਹੈ ਤੇ ਦੇਖੋ ਕਿੰਨਾ ਵਧੀਆ, ਕਿੰਨਾ ਟੇਸਟੀ ਜਿਹੜਾ ਮੂੰਗੀ ਦੀ ਦਾਲ ਦਾ ਹਲਵਾ ਹੈਗਾ ਬਣ ਚੁੱਕਾ ਹੈ।